ਕਈ ਪਿੰਡਾਂ ਦੇ ਵਿੱਚ ਸੱਤ ਸੱਤ ਕਰੋੜ ਦਾ ਕਿੱਲਾ ਵੀ ਹੋ ਗਿਆ, ਹੁਣ ਉਹ ਵੀ ਇਸ ਦੇ ਅੰਡਰ ਆ ਗਏ, ਉਹਨਾਂ ਦੇ ਰੇਟ ਬਿਲਕੁਲ ਡਿੱਗ ਗਏ ਨੇ। ਪਰ ਲੋਕ ਇਹ ਕਹਿੰਦੇ ਆ ਵੀ ਜਿੱਥੇ ਜ਼ਮੀਨ ਦੇ ਰੇਟ ਜ਼ਿਆਦਾ ਮਿਲਦੇ ਉੱਥੇ ਤੁਸੀਂ ਵੇਚ ਦਿੰਦੇ ਹੋ, ਪਰ ਹਾਂ ਜੇ ਲੈਂਡ ਪੂਲਿੰਗ ਆ ਗਈ ਫਿਰ ਤੁਸੀਂ ਕਹਿੰਦੇ ਹੋ ਸਾਡੀ ਮਾਂ ਹੈ, ਅਸੀਂ ਜਾਨ ਨਹੀਂ ਦੇਣੀ, ਪਰ ਰੇਟ ਵਧੀਆ ਮਿਲਦਾ ਉਦੋਂ।
ਜਦੋਂ ਭਾਰਤਮਾਲਾ ਪ੍ਰੋਜੈਕਟ ਸ਼ੁਰੂ ਹੋਇਆ ਸੀ, ਉਦੋਂ ਲੱਗਦਾ ਸੀ ਕਿ ਯਾਰ ਕਿੱਲਾ ਕੁ ਜੇ ਵਿੱਚ ਆ ਜੇ, ਨਹੀਂ ਤਾਂ ਕਰਜ਼ਾ ਲੈ ਲਾਂਗੇ, ਨਾਲੇ ਕੋਠੀ ਪਾ ਲਾਂਗੇ, ਬਹਾਨੇ ਨਾਲ ਵਿਕ ਜੂਗੀ। ਹੁਣ ਜ਼ਮੀਨ ਕਿਤੇ ਮਿਲ ਨਹੀਂ ਰਹੀ। ਹੁਣ ਇਹ ਸੋਚਦੇ ਨੇ ਕਿ ਜੇ ਜ਼ਮੀਨ ਅਕਵਾਇਰ ਹੋ ਗਈ, ਕਰਾਂਗੇ ਕੀ, ਕਿੱਥੇ ਜਾ ਕੇ ਲਵਾਂਗੇ। ਜਿੱਥੇ ਇੰਡਸਟਰੀ ਲੱਗਦੀ ਹੈ, ਉਸ ਏਰੀਏ ਦੇ ਲੋਕਾਂ ਨੂੰ ਉਹਦੇ ਵਿੱਚ ਰੁਜ਼ਗਾਰ ਮਿਲੇ, ਉਹ ਬੇਰੁਜ਼ਗਾਰੀ ਉਹਨਾਂ ਦੀ ਖਤਮ ਹੋਵੇ। ਜਿਹੜੇ ਜ਼ਮੀਨ ਉਜਾੜ ਕੇ ਹੋਰ ਰੁਜ਼ਗਾਰ ਬੇਰੁਜ਼ਗਾਰ ਹੋਣਗੇ, ਉਹ ਉਸ ਇੰਡਸਟਰੀ ਦੇ ਵਿੱਚ ਸਮਾਉਣ। ਪਰ ਹਾਲਾਤ ਤਾਂ ਇਹ ਹੈ, ਕਿਸੇ ਇੰਡਸਟਰੀ ਦੇ ਵਿੱਚ ਜਾ ਵੜੋ, ਸਾਰੇ ਕੰਪਿਊਟਰ ਹੀ ਚੱਲਦੇ ਆ, ਉਹਦੇ ਵਿੱਚ ਲੇਬਰ ਤਾਂ ਹੈ ਨਹੀਂ। ਜ਼ਮੀਨ ਵੀ ਗਈ ਤੇ ਰੁਜ਼ਗਾਰ ਵੀ ਗਿਆ ਤੇ ਲੇਬਰ ਵੀ ਗਈ। ਇਹੋ ਜਿਹੀ ਇੰਡਸਟਰੀ ਤੋਂ ਅਸੀਂ ਕੀ ਕਰਾਉਣਾ?
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਵੀ ਅਸੀਂ ਤਾਂ ਕਿਸਾਨਾਂ ਦੀ ਜ਼ਿੰਦਗੀ ਬਦਲਣ ਵਾਲੇ ਆ, ਅਸੀਂ ਤਾਂ ਕਿਸਾਨਾਂ ਨੂੰ ਜਿਹੜਾ ਹੈ ਉਹ ਬਿਜ਼ਨਸਮੈਨ ਬਣਾਉਣ ਵਾਲੇ ਆ, ਪਰ ਤੁਸੀਂ ਕਿਸਾਨਾਂ ਨੂੰ ਕਿਉਂ ਰੋਕ ਰਹੇ ਹੋ?
ਵਿਕਾਸ ਨਹੀਂ, ਅਸਲ ਦੇ ਵਿੱਚ ਇਹ ਵਿਨਾਸ਼ ਹੋ ਰਿਹਾ ਹੈ। ਇਹ ਵਿਨਾਸ਼ ਨੂੰ ਰੋਕਣ ਦੇ ਲਈ ਇਹ ਲੋਕ ਇਕੱਠੇ ਹੋਏ ਨੇ। ਵਿਨਾਸ਼ ਨੂੰ ਰੋਕਣ ਦੇ ਲਈ ਅਸੀਂ ਅੱਗੇ ਆਏ ਹਾਂ।
ਤਾਂ ਪਿੰਡ ਜੋਧਾ ਦੇ ਵਿੱਚ ਮੌਜੂਦ ਆ। ਜਿਵੇਂ ਕਿ ਆਪ ਸਭ ਨੂੰ ਪਤਾ, ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਆ ਚੁੱਕੀ ਹੋਈ ਆ, ਜਿਸ ਦੇ ਤਹਿਤ ਸਰਕਾਰ ਜਿਹੜੀ ਆ ਉਹ ਅਰਬਨ ਐਸਟੇਟਸ ਬਣਾਉਣ ਜਾ ਰਹੀ ਹੈ ਗਲਾਡਾ ਜਿਹੜੇ ਅੰਡਰ ਜਿਹੜਾ ਹੈ। ਤਾਂ ਹੁਣ ਬੂਟਾ ਸਿੰਘ ਬੁਰਜਗਿੱਲ ਮੇਰੇ ਨਾਲ ਮੌਜੂਦ ਹੈ, ਗੱਲਬਾਤ ਇਹਨਾਂ ਨਾਲ ਕਰਦੇ ਆ ਵੀ ਅਸਲ ਦੇ ਵਿੱਚ ਕੀ ਗੱਲ, ਕਿਸਾਨ ਜਿਹੜੇ ਆ ਉਹ ਆਪਣੀਆਂ ਜ਼ਮੀਨਾਂ ਕਿਉਂ ਨਹੀਂ ਦੇਣਾ ਚਾਹੁੰਦੇ ਜਾਂ ਕਿਸਾਨ ਜਥੇਬੰਦੀਆਂ ਕਿਉਂ ਇਸ ਦਾ ਵਿਰੋਧ ਕਰ ਰਹੀਆਂ? ਤਾਂ ਕੀ ਗੱਲ ਹੈ, ਵਿਰੋਧ ਕਿਉਂ ਹੈ? ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਵੀ ਅਸੀਂ ਤਾਂ ਕਿਸਾਨਾਂ ਦੀ ਜ਼ਿੰਦਗੀ ਬਦਲਣ ਵਾਲੇ ਆ, ਅਸੀਂ ਤਾਂ ਕਿਸਾਨਾਂ ਨੂੰ ਜਿਹੜਾ ਹੈ ਉਹ ਬਿਜ਼ਨਸਮੈਨ ਬਣਾਉਣ ਵਾਲੇ ਆ, ਪਰ ਤੁਸੀਂ ਕਿਸਾਨਾਂ ਨੂੰ ਕਿਉਂ ਰੋਕ ਰਹੇ ਹੋ?
ਦੇਖੋ, ਜਿਹੜੀ ਖੇਤੀ ਹੈ ਇਹ ਜੱਦੀ ਪੁਸ਼ਤੀ ਸਾਡਾ ਰੁਜ਼ਗਾਰ ਹੈ, ਰੁਜ਼ਗਾਰ ਦਾ ਸਾਧਨ ਹੈ। ਮੈਂ ਇੱਕ ਮਿਸਾਲ ਦੇਣੀ ਚਾਹੂੰਗਾ ਕਿ ਜੇ ਕੋਈ ਖੇਤੀ ਨੂੰ ਖਤਮ ਕਰਨਾ ਚਾਹੁੰਦਾ, ਜਦੋਂ ਕੋਵਿਡ ਉੱਨੀ ਆਇਆ, ਸਾਰੇ ਦੇ ਸਾਰੇ ਅਦਾਰੇ ਬੰਦ, ਕੁੱਲ ਇੰਡਸਟਰੀ ਬੰਦ, ਟਰਾਂਸਪੋਰਟ ਬੰਦ, ਹਸਪਤਾਲ ਕੁਛ ਹੀ ਨਹੀਂ, ਜੇ ਕਹਿਣਾ ਕੋਈ ਕੁਛ ਨਹੀਂ ਸੀ ਚੱਲਦਾ। ਜੇ ਚੱਲਦਾ ਸੀ ਤਾਂ ਸਾਡੀ ਖੇਤੀ ਚੱਲਦੀ ਸੀ। ਖੇਤੀ ਨੇ ਲੋਕਾਂ ਨੂੰ ਢਿੱਡ ਭਰਨ ਵਾਸਤੇ ਅਨਾਜ ਦਿੱਤਾ ਆਉਣ ਵਾਲੇ ਸਾਲਾਂ ਲਈ, ਤੇ ਨਹੀਂ ਤਾਂ ਉਦੋਂ ਦਾ ਪਿਆ ਅਸਰ ਚਾਹੇ ਕਿਸੇ ਇੰਡਸਟਰੀ ਤੇ ਲਾ ਲਓ, ਅਜੇ ਪੂਰਾ ਨਹੀਂ ਹੁੰਦਾ।
ਮੈਂ ਕਹਿੰਦਾ ਕਿ ਕੋਈ ਵੀ ਸਰਕਾਰ ਹੈ ਜਿਹੜੀ ਇਸ ਗੱਲ ਨੂੰ ਸਮਝਦੀ ਨਹੀਂ ਕਿ ਮਨੁੱਖ ਦੇ ਜਿਉਣ ਦੇ ਲਈ ਸਭ ਤੋਂ ਪਹਿਲਾਂ ਖੇਤ ਹੋਣੇ ਚਾਹੀਦੇ ਆ, ਖੇਤਾਂ ਦੇ ਵਿੱਚ ਉਹ ਅਨਾਜ ਪੈਦਾ ਹੋਣਾ ਚਾਹੀਦਾ ਹੈ, ਬਾਕੀ ਚੀਜ਼ਾਂ ਅਸੀਂ ਮੁੱਲ ਲੈ ਲਾਂਗੇ, ਇਹ ਕਿਤੋਂ ਮੁੱਲ ਨਹੀਂ ਲਿਆ ਜਾ ਸਕਦਾ, ਨਾ ਮਾਂ ਤੇ ਨਾ ਪਿਓ, ਨਾ ਪੁੱਤ ਤੇ ਨਾ ਜਿਹੜਾ ਸਾਡਾ ਅਨਾਜ ਹੈ, ਇਹ ਕਿਤੋਂ ਮੁੱਲ ਨਹੀਂ ਮਿਲਦਾ। ਜੇ ਇਹਨੂੰ ਅਸੀਂ ਖਤਮ ਕਰ ਲਾਂਗੇ, ਖਾਸ ਕਰਕੇ ਸਾਡੀ ਪੰਜਾਬ ਦੀ ਸਰਕਾਰ ਖਤਮ ਕਰ ਲੂਗੀ, ਤਾਂ ਉਹਦੀ ਮਤਲਬ ਇਹ ਭੁਲੇਖੇ 'ਚ ਹੋਊਗੀ ਉਹ ਕਿ ਹੋਰ ਢੰਗਾਂ ਨਾਲ ਇਹਦਾ ਵਿਕਾਸ ਕੀਤਾ ਜਾਂਦਾ। ਵਿਕਾਸ ਨਹੀਂ, ਅਸਲ ਦੇ ਵਿੱਚ ਇਹ ਵਿਨਾਸ਼ ਹੋ ਰਿਹਾ ਹੈ। ਇਹ ਵਿਨਾਸ਼ ਨੂੰ ਰੋਕਣ ਦੇ ਲਈ ਇਹ ਲੋਕ ਇਕੱਠੇ ਹੋਏ ਨੇ, ਵਿਨਾਸ਼ ਨੂੰ ਰੋਕਣ ਦੇ ਲਈ ਅਸੀਂ ਅੱਗੇ ਆਏ ਹਾਂ। ਕੱਲਾ ਇਹ ਨਹੀਂ ਹੈ, ਜਿਹੜੀ ਖੇਤੀ ਨਾਲ ਜੁੜੇ ਸਾਡੇ ਸੁਪਨੇ, ਸਾਡੇ ਰੀਤੀ, ਸਾਡੇ ਰਿਵਾਜ, ਇਹ ਸਾਰਾ ਕੁਝ ਖੇਤੀ ਨਾਲ ਜੁੜਿਆ ਹੋਇਆ। ਇਸ ਕਰਕੇ ਅਸੀਂ ਜਿੱਥੇ ਵੀ ਕਿਤੇ ਇਹ ਇਹ ਜਿਹੜਾ ਢੰਗ ਤਰੀਕਾ ਇਹਨਾਂ ਨੇ ਅਪਣਾਇਆ, ਉਹ ਹੋਰ ਵੀ ਮਤਲਬ ਪਿਛਲੇ ਜਿਹੜੇ ਸੀਗੇ, ਜਿਵੇਂ ਉੱਨੀ ਸੌ ਪਚਾਸੀ ਦਾ ਲੈਂਡ ਐਕਟ ਸੀਗਾ, ਜੇ ਜ਼ਮੀਨ ਅਕਵਾਇਰ ਕਰਨੀ ਆ ਤਾਂ ਸੱਤਰ ਪਰਸੈਂਟ ਕਿਸਾਨ ਸਹਿਮਤ ਹੋਣ, ਜੇ ਤੀਹ ਨਾ ਹੋਣ ਤਾਂ ਨਾ ਹੋਣ। ਉਹ ਤੋਂ ਬਾਅਦ ਦੋ ਹਜ਼ਾਰ ਦਸ ਦੇ ਕਰੀਬ ਇੱਕ ਹੋਰ ਲੈ ਕੇ ਆਂਦਾ ਇਹਨਾਂ ਨੇ ਕਿ ਸਹਿਮਤੀ ਦੀ ਕੋਈ ਲੋੜ ਨਹੀਂ, ਹਾਂ ਸਿੱਧਾ ਮਤਲਬ ਜ਼ਮੀਨ ਅਕਵਾਇਰ ਕਰੋ। ਜਿਹੜੀ ਇਹ ਲੈਂਡ ਪੂਰੇ ਲੈਂਡ ਐਕਟ ਪਾਲਿਸੀ ਲੈ ਕੇ ਆਂਦੀ ਹੈ ਇਹਨਾਂ ਨੇ, ਉਹਦੇ ਵਿੱਚ ਇਹ ਕਿ ਨਗੂਣਾ ਤੁਹਾਨੂੰ ਮੁਆਵਜ਼ਾ। ਮੈਂ ਸੁਣਦਾ ਹੁੰਦਾ ਸੀ ਲੁਧਿਆਣੇ ਦੀ ਜਿਹੜੀ ਧਰਤੀ ਹੈ, ਲੋਕਾਂ ਕੋਲੇ ਕਾਰਾਂ ਬੜੀਆਂ ਹੁੰਦੀਆਂ ਸੀ। ਮੈਂ ਸਵਾਲ ਕਰਦਾ ਕਿ ਯਾਰ ਤੁਸੀਂ ਇੰਨੀਆਂ ਕਾਰਾਂ ਕਿਵੇਂ ਲੈ ਲਈਆਂ, ਬਠਿੰਡੇ ਵਾਲਿਆਂ ਕੋਲੇ ਆਏ ਨਹੀਂ? ਉਹ ਕਹਿੰਦੇ ਜੇ ਕਾਰ ਖੜਾਉਣ ਜਿੰਨੀ ਜ਼ਮੀਨ ਵੇਚਦੀ ਹੈ, ਕਾਰ ਲੈ ਲਓ, ਜਿਹੇ ਜਿਹੀ ਮਰਜ਼ੀ ਲੈ ਲਓ। ਅੱਜ ਲੁਧਿਆਣੇ ਦੀ ਜ਼ਮੀਨ ਦਾ ਮੁੱਲ ਪਤਾ ਕੀ ਪੈ ਰਿਹਾ? ਸੱਠ ਲੱਖ। ਜਿਹੜਾ ਟਿੱਬਿਆਂ ਵਾਲੀ ਜ਼ਮੀਨ ਮਾਨਸਾ, ਬਠਿੰਡਾ, ਜਿਹੜਾ ਉੱਥੇ ਵੀ ਸੱਠ ਲੱਖ ਤੇ ਲੁਧਿਆਣੇ ਦਾ ਵੀ ਸੱਠ ਲੱਖ। ਉਹ ਵੀ ਜੇ ਕਿਸੇ ਨੇ ਲੈਣਾ ਨਹੀਂ ਤਾਂ ਜੇ ਇੱਕ ਏਕੜ ਰਿਹਾਇਸ਼ੀ ਮਕਾਨਾਂ ਲਈ ਜਿਹੜੀ ਅਸੀਂ ਐਕਵਾਇਰ ਕਰਾਂਗੇ, ਉਹਦੇ ਵਿੱਚੋਂ ਦੋ ਕਨਾਲਾਂ ਦੇਵਾਂਗੇ ਤੁਹਾਨੂੰ, ਛੇ ਕਨਾਲਾਂ ਸਾਡੀਆਂ ਹੋਣਗੀਆਂ। ਜੇ ਕਮਰਸ਼ੀਅਲ ਵਾਸਤੇ ਅਸੀਂ ਲਵਾਂਗੇ, ਉਹਦੇ ਵਿੱਚੋਂ ਢਾਈ ਕਨਾਲਾਂ ਤੁਹਾਡੀਆਂ ਹੋਣਗੀਆਂ, ਸਾਢੇ ਪੰਜ ਸਾਡੀਆਂ ਹੋਣਗੀਆਂ। ਜੇ ਇੰਡਸਟਰੀ ਏਰੀਆ ਲਾਉਂਗੇ, ਉਹਦੇ ਵਿੱਚੋਂ ਡੇਢ ਕਨਾਲ ਤੁਹਾਡੀ ਹੋਊਗੀ, ਸਾਢੇ ਛੇ ਸਾਡੀਆਂ ਹੋਣਗੀਆਂ। ਕਿਉਂ? ਕਿਉਂਕਿ ਕਹਿੰਦੇ ਅਸੀਂ ਤੁਹਾਡੀ ਜ਼ਮੀਨ ਦੀ ਕੀਮਤ ਹੀ ਇੰਨੀ ਉੱਚੀ ਚੱਕ ਰਹੇ ਹਾਂ, ਇਸ ਕਰਕੇ ਅਸੀਂ ਤੁਹਾਡੀ ਜ਼ਮੀਨ ਆਪਦੇ ਕੋਲੇ ਰੱਖਦੇ ਹਾਂ, ਉਸ ਮੁੱਲ ਦੀ ਤੁਹਾਨੂੰ ਦਿੰਦੇ ਹਾਂ, ਤੇ ਨਹੀਂ ਤਾਂ ਫਿਰ ਉਹ ਜਿਹੜਾ ਨਗੂਣਾ ਜਾਂ ਮੁਆਵਜ਼ਾ ਹੈ ਉਹ ਲੈ ਲਓ। ਇਹ ਇੱਕ ਵੱਡਾ ਧੋਖਾ, ਵੱਡੀ ਬੇਈਮਾਨੀ ਲੋਕਾਂ ਦੇ ਨਾਲ, ਸਰੇਆਮ ਧੱਕਾ ਜਿਹਨੂੰ ਕਹਿੰਦੇ ਹੁੰਦੇ ਨੇ, ਜੱਗੋਂ ਤੇਰਵੀਂ ਹੋ ਰਹੀ ਹੈ। ਇਸ ਢੰਗ ਨਾਲ ਜ਼ਮੀਨ ਜਿਹੇ ਅਕਵਾਇਰ ਕਰਦੇ ਨੇ।
ਪਰ ਗੱਲ ਹੈ ਹੁਣ ਸੋਸ਼ਲ ਮੀਡੀਆ ਤੇ ਇਹ ਗੱਲਾਂ ਹੋ ਰਹੀਆਂ ਵੀ ਇਹ ਧਰਨੇ ਜਿਹੜੇ ਲੱਗ ਰਹੇ ਆ ਜ਼ਮੀਨ ਦਾ ਰੇਟ ਵਧਾਉਣ ਵਾਸਤੇ ਲੱਗ ਰਹੇ ਆ, ਜੇ ਕਿਸਾਨਾਂ ਨੂੰ ਅੱਜ ਜ਼ਮੀਨ ਵਧੀਆ ਜ਼ਮੀਨ ਦਾ ਰੇਟ ਵੀ ਮਿਲ ਜੂਗਾ ਤੇ ਉਹ ਦੇ ਵੀ ਦੇਣਗੇ।
ਨਹੀਂ, ਬਿਲਕੁਲ ਨਹੀਂ। ਇੱਕ ਸਮਾਂ ਸੀ ਜਦੋਂ ਭਾਰਤਮਾਲਾ ਪ੍ਰੋਜੈਕਟ ਸ਼ੁਰੂ ਹੋਇਆ ਸੀ, ਉਦੋਂ ਲੱਗਦਾ ਸੀ ਕਿ ਯਾਰ ਕਿੱਲਾ ਕੁ ਜੇ ਵਿੱਚ ਆ ਜੇ, ਨਹੀਂ ਤਾਂ ਕਰਜ਼ਾ ਲਾ ਲਾਂਗੇ, ਨਾਲੇ ਕੋਠੀ ਪਾ ਲਾਂਗੇ, ਬਹਾਨੇ ਨਾਲ ਵਿਕ ਜੂਗੀ। ਹੁਣ ਜ਼ਮੀਨ ਕਿਤੇ ਮਿਲ ਨਹੀਂ ਰਹੀ। ਹੁਣ ਇਹ ਸੋਚਦੇ ਨੇ ਕਿ ਜੇ ਜ਼ਮੀਨ ਅਕਵਾਇਰ ਹੋ ਗਈ, ਕਰਾਂਗੇ ਕੀ, ਕਿੱਥੇ ਜਾ ਕੇ ਲਵਾਂਗੇ? ਸਵਾਲ ਇਹ ਖੜਾ, ਕਿਉਂਕਿ ਇਹ ਕੋਈ ਰਾਵੜ ਤਾਂ ਹੈ ਨਹੀਂ ਵੱਧ ਜੂ। ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇੱਕ ਕਰੋੜ ਏਕੜ ਜ਼ਮੀਨ ਸੀ ਪੰਜਾਬ ਦੇ ਕੋਲੇ, ਉਹਦੇ ਵਿੱਚੋਂ ਆਏ ਸਾਲ ਪੰਜਾਹ ਹਜ਼ਾਰ ਏਕੜ ਰੁਕਦੇ ਸੀ ਵਿਕਾਸ ਦੇ ਥੱਲੇ, ਸੜਕਾਂ ਬਣਨੀਆਂ, ਸਕੂਲ ਬਣਨੇ, ਕਾਲਜ ਬਣਨੇ, ਹਸਪਤਾਲ ਬਣਨੇ, ਜਿਹੜਾ ਰਿਹਾਇਸ਼ੀ ਏਰੀਆ ਉਹਦਾ ਵਧਣਾ। ਉਸ ਤੋਂ ਬਾਅਦ ਭਾਰਤਮਾਲਾ ਪ੍ਰੋਜੈਕਟ ਆ ਗਿਆ। ਉਸ ਤੋਂ ਬਾਅਦ ਜ਼ਮੀਨਾਂ ਅਕਵਾਇਰ ਕਰ ਕਰ ਛੱਡਤੀਆਂ। ਗੋਬਿੰਦਪੁਰੇ ਦੇ ਵਿੱਚ ਜਾ ਕੇ ਦੇਖ ਲਓ, ਬਾਰਾਂ ਸੌ ਏਕੜ ਜ਼ਮੀਨ ਅਕਵਾਇਰ ਕੀਤੀ ਸੀ, ਉਵੇਂ ਦੀ ਉਵੇਂ ਖਾਲੀ ਪਈ ਹੈ, ਉਵੇਂ ਦੀ ਉਵੇਂ ਪਈ ਹੈ, ਕੁਛ ਨਹੀਂ। ਜਦੋਂ ਕਿ ਭਾਰਤ ਦਾ ਕਾਨੂੰਨ ਕਹਿੰਦਾ ਕਿ ਜੇ ਪੰਜ ਸਾਲ ਉਹ ਵਰਤੋਂ ਦੇ ਵਿੱਚ ਨਹੀਂ ਲੈਂਦਾ ਤਾਂ ਉਹਨੂੰ ਵਾਪਸ ਕਰ ਦਿਓ, ਕੋਈ ਨਹੀਂ ਪੁੱਛਦਾ। ਇਵੇਂ ਜਿਵੇਂ ਹੁਣ ਜਿਹੜੀ ਜਿਹੜੀ ਜ਼ਮੀਨ ਆ ਜਿੱਥੇ ਆਪਾਂ ਬੈਠੇ ਆ, ਕਦੋਂ ਤੱਕ ਇਹ ਏਰੀਆ ਵਿਕਾਸ ਕਰੂਗਾ? ਉਦੋਂ ਤੱਕ ਜਿਹੜੀ ਜ਼ਮੀਨ ਆ ਸਾਡੀ ਉਹ ਦੋ ਕਨਾਲਾਂ ਤੇ ਖੜ ਜਾਂਗੇ ਅਸੀਂ ਜਾ ਕੇ, ਬਾਕੀ ਉਵੇਂ ਹੀ ਪਈ ਰਹੂਗੀ ਇਹ ਜ਼ਮੀਨ। ਇਸ ਕਰਕੇ ਹੁਣ ਲੋਕ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈ। ਜਿਹੜੇ ਸਿਆਣੇ ਜ਼ਿਮੀਂਦਾਰ ਨੇ ਉਹ ਬਿਲਕੁਲ ਆਪਦੀ ਜੱਦੀ ਪੁਸ਼ਤੀ ਜ਼ਮੀਨ ਨਹੀਂ ਵੇਚਣਾ ਚਾਹੁੰਦੇ, ਕਿਉਂਕਿ ਇਹ ਗਾਰੰਟੀ ਆ ਸਾਨੂੰ ਕਿ ਸਾਰਾ ਕੁਝ ਖਤਮ ਹੋ ਜੇ, ਸਾਡੀ ਜਿਹੜੀ ਜ਼ਮੀਨ ਆ ਸਾਨੂੰ ਖਾਣ ਜੋਗੀ ਰੋਟੀ ਦੇਊਗੀ। ਅਸੀਂ ਮਤਲਬ ਜੱਦੀ ਪੁਸ਼ਤੀ ਆਏ ਹਾਂ ਤੇ ਅਗਲੀਆਂ ਪੀੜ੍ਹੀਆਂ ਤੱਕ ਅਸੀਂ ਇਹਨੂੰ ਰੁਜ਼ਗਾਰ ਲੈਂਦੇ ਰਹਾਂਗੇ, ਇਹ ਤੋਂ ਰੋਟੀ ਖਾਂਦੇ ਰਹਾਂਗੇ। ਇਸ ਕਰਕੇ ਜ਼ਮੀਨ ਨਹੀਂ ਦੇਣੀ ਚਾਹੁੰਦੇ ਲੋਕ।
ਕਈ ਪਿੰਡਾਂ ਦੇ ਵਿੱਚ ਸੱਤ ਸੱਤ ਕਰੋੜ ਦਾ ਕਿੱਲਾ ਵੀ ਹੋ ਗਿਆ, ਹੁਣ ਉਹ ਵੀ ਇਸ ਦੇ ਅੰਡਰ ਆ ਗਏ, ਉਹਨਾਂ ਦੇ ਰੇਟ ਬਿਲਕੁਲ ਡਿੱਗ ਗਏ ਨੇ। ਪਰ ਲੋਕ ਇਹ ਕਹਿੰਦੇ ਆ ਵੀ ਜਿੱਥੇ ਜ਼ਮੀਨ ਦੇ ਰੇਟ ਜ਼ਿਆਦਾ ਮਿਲਦੇ ਆ ਉੱਥੇ ਤੁਸੀਂ ਵੇਚ ਦਿੰਦੇ ਹੋ, ਪਰ ਹਾਂ ਜੇ ਲੈਂਡ ਪੂਲਿੰਗ ਆ ਗਈ ਫਿਰ ਤੁਸੀਂ ਕਹਿੰਦੇ ਹੋ ਸਾਡੀ ਮਾਂ ਹੈ, ਅਸੀਂ ਜਾਨ ਨਹੀਂ ਦੇਣੀ, ਪਰ ਰੇਟ ਵਧੀਆ ਮਿਲਦਾ ਉਦੋਂ ਕਿਸਾਨ ਦੇ ਦਿੰਦਾ।
ਦੇਖੋ, ਜਿਹੜੀ ਮੈਂ ਪਹਿਲਾਂ ਲੁਧਿਆਣਾ ਦੀ ਗੱਲ ਕਰੀ ਸੀ, ਕੀ ਜਿੰਨੀ ਇਹਨਾਂ ਨੇ ਐਕਵਾਇਰ ਕੀਤੀ ਹੈ ਚੌਵੀ ਹਜ਼ਾਰ ਏਕੜ, ਕੀ ਉਹਦੇ ਵਿੱਚ ਸਾਰਾ ਖੇਤੀ ਵਾਲਾ ਏਰੀਆ, ਉਹਦੇ ਵਿੱਚ ਕਮਰਸ਼ੀਅਲ ਵਾਲਾ ਵੀ ਹੈ, ਉਹਦੇ ਵਿੱਚ ਇੰਡਸਟਰੀ ਵਾਲਾ ਵੀ ਹੈ, ਕੀ ਉਹਦੀ ਕੀਮਤ ਸੱਠ ਲੱਖ ਰੁਪਈਆ ਅੱਜ? ਇਹ ਧੋਖਾ ਧੋਖਾ ਅਸਲ ਦੇ ਵਿੱਚ ਲੋਕਾਂ ਦੇ ਨਾਲ, ਧੱਕਾ ਹੈ ਲੋਕਾਂ ਦੇ ਨਾਲ। ਇਸ ਕਰਕੇ ਇੰਡਸ ਵੱਧ ਤਰਜੀਹ ਖਾਸ ਕਰਕੇ ਜਿਹੜੀ ਆਪ ਪਾਰਟੀ ਉਹ ਇੰਡਸਟਰੀ ਨੂੰ ਦੇ ਰਹੀ ਹੈ ਕਿ ਖੇਤੀ ਜਾਂਦੀ ਹੈ ਜਾਵੇ, ਅਸੀਂ ਇੰਡਸਟਰੀ ਇੱਥੇ ਵੱਧ ਤੋਂ ਵੱਧ ਲਾਉਣੀ ਹੈ, ਇੰਡਸਟਰੀ ਲੱਗੂਗੀ ਤਾਂ ਰੁਜ਼ਗਾਰ ਪੈਦਾ ਹੋਊਗਾ। ਅਸੀਂ ਸਮਝਦੇ ਹਾਂ ਕਿ ਇੰਡਸਟਰੀ ਲੱਗਣੀ ਚਾਹੀਦੀ ਹੈ, ਪਰ ਲੱਗੇ ਖੇਤੀ ਆਧਾਰਿਤ, ਜਿਵੇਂ ਖੰਡ ਮਿੱਲ ਹੈ, ਜਿਵੇਂ ਸੈਲਰ ਨੇ, ਜਿਵੇਂ ਖੇਤੀ ਤੋਂ ਮਤਲਬ ਸੰਤਰਿਆਂ ਤੋਂ ਹੋਰ ਚੀਜ਼ਾਂ ਤਿਆਰ ਹੁੰਦੀਆਂ, ਉੱਥੇ ਆਲੂਆਂ ਤੋਂ ਚਿਪਸ ਬਣਦੀ ਹੈ, ਖੇਤੀ ਨਾਲ ਉਹਦਾ ਸੰਬੰਧ ਹੋਵੇ। ਦੂਜੀ ਗੱਲ, ਜਿੱਥੇ ਇੰਡਸਟਰੀ ਲੱਗਦੀ ਹੈ ਉਸ ਏਰੀਏ ਦੇ ਲੋਕਾਂ ਨੂੰ ਉਹਦੇ ਵਿੱਚ ਰੁਜ਼ਗਾਰ ਮਿਲੇ, ਉਹ ਬੇਰੁਜ਼ਗਾਰੀ ਉਹਨਾਂ ਦੀ ਖਤਮ ਹੋਵੇ। ਜਿਹੜੇ ਜ਼ਮੀਨ ਉਜਾੜ ਕੇ ਹੋਰ ਰੁਜ਼ਗਾਰ ਬੇਰੁਜ਼ਗਾਰ ਹੋਣਗੇ ਉਹ ਉਸ ਇੰਡਸਟਰੀ ਦੇ ਵਿੱਚ ਸਮਾਉਣ। ਪਰ ਹਾਲਾਤ ਤਾਂ ਇਹ ਹੈ, ਕਿਸੇ ਇੰਡਸਟਰੀ ਦੇ ਵਿੱਚ ਜਾ ਵੜੋ, ਸਾਰੇ ਕੰਪਿਊਟਰ ਹੀ ਚੱਲਦੇ ਆ, ਉਹਦੇ ਵਿੱਚ ਲੇਬਰ ਤਾਂ ਹੈ ਨਹੀਂ, ਜ਼ਮੀਨ ਵੀ ਗਈ ਤੇ ਰੁਜ਼ਗਾਰ ਵੀ ਗਿਆ ਤੇ ਲੇਬਰ ਵੀ ਗਈ। ਇਹੋ ਜਿਹੀ ਇੰਡਸਟਰੀ ਤੋਂ ਅਸੀਂ ਕੀ ਕਰਾਉਣਾ? ਇੰਡਸਟਰੀ ਦੇ ਵਿਰੋਧੀ ਨਹੀਂ ਹਾਂ। ਇੰਡਸਟਰੀ ਦਾ ਖੇਤੀ ਦਾ ਤੇ ਇੰਡਸਟਰੀ ਦਾ ਮੱਛੀ ਪਾਣੀ ਦਾ ਰਿਸ਼ਤਾ ਹੋਵੇ, ਖੇਤੀ ਬਿਨਾਂ ਇੰਡਸਟਰੀ ਨਾ ਹੋਵੇ, ਇੰਡਸਟਰੀ ਬਿਨਾਂ ਖੇਤੀ ਨਾ ਹੋਵੇ। ਇਹੋ ਜਿਹਾ ਜੇ ਰਿਸ਼ਤਾ ਜੇ ਕੋਈ ਲੱਗਦੀ ਹੈ, ਅਸੀਂ ਕਹਿੰਦੇ ਕਿ ਜੀ ਆਇਆਂ।
ਜੇ ਸਰਕਾਰ ਨਹੀਂ ਮੰਨਦੀ, ਜਿਵੇਂ ਅੱਜ ਤੁਸੀਂ ਪ੍ਰਦਰਸ਼ਨ ਕਰਤਾ, ਪਹਿਲਾਂ ਦੇਖ ਰਹੇ ਸੀ ਪਿੰਡ ਪਿੰਡ ਜਾਗਣਾ ਸ਼ੁਰੂ ਹੋਏ ਸੀ, ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋਇਆ ਸੀ, ਜੇ ਸਰਕਾਰ ਨਹੀਂ ਰੁਕਦੀ ਤੇ ਅੱਗੇ ਕੀ ਕਰੋਗੇ?
ਦੇਖੋ, ਲੋਕਾਂ ਕੋਲੇ, ਲੋਕ ਸਰਕਾਰ ਦੇ ਉੱਪਰ ਦੀ ਉਵੇਂ ਤਾਂ ਹੁੰਦੇ ਨਹੀਂ, ਜਮਹੂਰੀ ਢੰਗ ਤਰੀਕੇ ਹੈ, ਆਉਣ ਵਾਲੇ ਸਮਿਆਂ ਦੇ ਵਿੱਚ ਸਰਕਾਰ ਨੂੰ ਬਦਲ ਸਕਦੇ ਆ, ਠੀਕ ਹੈ, ਇੱਕ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ। ਸਰਕਾਰ ਜਿਹੜੀ ਤਾਕਤ ਤਾਂ ਕਿਸੇ ਦੀ ਹੈ ਨਹੀਂ ਨਾ। ਇਸ ਢੰਗ ਨਾਲ ਜਿਹਨੂੰ ਅਸੀਂ ਬਦਲ ਕੇ ਹੋਰ ਨੂੰ ਲੈ ਕੇ ਆਵਾਂਗੇ, ਉਹ ਜਿਹੜੇ ਕਾਰਪੋਰੇਟ ਘਰਾਣੇ ਆ, ਇੰਡਸਟਰੀਸਟ ਹੈ, ਉਹ ਵੀ ਉਹਨਾਂ ਦੇ ਵਿਰੋਧੀ ਨਹੀਂ ਹੈ। ਇਸ ਕਰਕੇ ਸਿਆਣੀ ਲੀਡਰਸ਼ਿਪ ਕਿਸੇ ਵੀ ਪਾਰਟੀ ਦੀ, ਉਹਨੂੰ ਇਹ ਸੋਚਣਾ ਚਾਹੀਦਾ ਕਿ ਖੇਤੀ ਨੂੰ ਖਤਮ ਨਾ ਕਰੀਏ, ਜਿਹੜੀ ਇੰਡਸਟਰੀ ਹੈ ਉਹ ਇਹੋ ਜਿਹੇ ਥਾਂ ਤੇ ਲਾਈ ਜਾਵੇ ਜਿੱਥੇ ਮਤਲਬ ਉਪਜਾਊ ਜ਼ਮੀਨ ਨਹੀਂ, ਗੈਰ ਉਪਜਾਊ ਹੈ, ਉੱਥੇ ਲਾਈ ਜਾਵੇ। ਪਰ ਜਿਹੜੀ ਲੁਧਿਆਣੇ ਦੀ ਜ਼ਮੀਨ ਸਾਰਾ ਪੰਜਾਬ ਦਾ ਕਾਲਜਾ ਹੋਵੇ, ਉੱਥੇ ਇੰਡਸਟਰੀ ਲਾਈ ਜਾਵੇ, ਇਹ ਸਿਆਣੀ ਲੀਡਰਸ਼ਿਪ ਦਾ ਕੰਮ ਨਹੀਂ ਹੈ। ਦੂਰ ਅੰਦੇਸ਼ੀ ਨਾਲ ਉਹ ਨਹੀਂ ਸੋਚ ਰਹੇ।
ਪਰ ਕਿਤੇ ਨਾ ਕਿਤੇ ਸਰਕਾਰ ਇਹ ਗੱਲ ਕਹਿੰਦੀ ਆ ਵੀ ਕਲੋਨਾਈਜ਼ਰਾਂ ਦਾ ਕੰਮ ਖਤਮ ਹੋ ਰਿਹਾ, ਤਾਂ ਜਾ ਕੇ ਇਹ ਰੋਲਾ ਪੈ ਰਿਹਾ, ਕਲੋਨਾਈਜ਼ਰ ਪਿੱਛੋਂ ਰੋਲਾ ਪਵਾ ਰਹੇ।
ਨਹੀਂ ਨਹੀਂ, ਦੇਖੋ, ਕੋਈ ਰੌਲਾ ਨਹੀਂ ਪਾ ਰਹੇ। ਅਸਲ ਦੇ ਵਿੱਚ ਪੰਜਾਬ ਦਾ ਕਿਸਾਨ ਆਪਦੀ ਖੇਤੀ ਰੱਖਣਾ ਚਾਹੁੰਦਾ। ਪੂਰੇ ਦੁਨੀਆ ਦੀਆਂ ਮਤਲਬ ਨਜ਼ਰਾਂ ਇਹਦੇ ਉੱਪਰ ਰੱਖੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਅਸੀਂ ਕਹਿੰਦੇ ਹਾਂ ਕਿ ਜੇ ਇੱਥੇ ਇੰਡਸਟਰੀ ਲਾਉਣੀ ਹੈ, ਵੱਡੀ ਸਨਅਤ ਲਾਉਣੀ ਹੈ, ਜਾਓ ਨਾ ਇੱਧਰ ਉੜੀਸਾ ਬੰਨੀ, ਦੰਡਕਾਰਨੀਆਂ ਬੰਨੀ, ਜੰਗਲੀ ਏਰੀਆ ਪਿਆ, ਲਾ ਲਓ, ਪਰ ਉੱਥੇ ਹੈ ਕੁਛ ਨਹੀਂ। ਉੱਥੇ ਸੜਕਾਂ ਨਹੀਂ, ਉੱਥੇ ਬਿਜਲੀ ਨਹੀਂ, ਉੱਥੇ ਪਾਣੀ ਨਹੀਂ, ਇਹ ਉੱਧਰ ਨੂੰ ਜਾਂਦੇ ਨਹੀਂ। ਇਹ ਤਾਂ ਜਿੱਥੇ ਬਣਿਆ ਬਣਾਇਆ ਸਾਰਾ ਕੁਝ ਮਿਲਦਾ, ਉੱਥੇ ਜਾ ਕੇ ਲਾਉਂਦੇ ਆ ਕਿ ਕਿਸੇ ਗੱਲ ਦੀ ਪ੍ਰੋਬਲਮ ਨਾ ਆਵੇ, ਨਾ ਬਿਜਲੀ ਦੀ, ਨਾ ਰੋਡਵੇਜ ਦੀ, ਨਾ ਹੋਰ, ਬਣੀ ਬਣਾਈ ਸਾਨੂੰ ਮਿਲੇ ਸਾਰਾ ਕੁਝ। ਨੁਕਸ ਇੱਥੇ ਪਿਆ। ਸਾਡੇ ਜਿਹੜੇ ਦੇਸ਼ ਦੇ ਹੈਗੇ ਲੀਡਰ ਸਾਹਿਬਾਨ, ਉਹ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਇੱਥੋਂ ਖੜ੍ਹ ਕੇ ਸੋਚਣਾ ਚਾਹੀਦਾ ਕਿ ਜਿਹੜੀ ਸਦੀਆਂ ਪੁਰਾਣੀ ਮਤਲਬ ਇਹ ਖੇਤੀ ਕਰਦੇ ਆਏ ਆ, ਬਾਬੇ ਨਾਨਕ ਨੇ ਵੀ ਕੀਤੀ ਆ ਤੇ ਉਹ ਸਾਨੂੰ ਸੰਦੇਸ਼ ਵੀ ਦੇ ਕੇ ਗਿਆ, ਕਿਰਤ ਕਰੋ ਤੇ ਵੰਡ ਸਕੋ। ਪਰ ਜਦੋਂ ਇੱਥੇ ਇਹ ਜੀ ਸਾਰਾ ਇੰਡਸਟਰੀ ਏਰੀਆ ਬਣ ਗਿਆ, ਕਿਹੜਾ ਸਾਡਾ ਭਾਈਚਾਰਾ ਖਤਮ, ਕੋਈ ਕਿਤੇ ਕੋਈ ਕਿਤੇ, ਜਿਹੜਾ ਮਜ਼ਦੂਰ ਸਾਡੇ ਕੰਮ ਕਰਦੇ ਖੇਤਾਂ 'ਚ ਉਹ ਵੀ ਖਤਮ, ਆ ਜਿਹੜਾ ਮਨਰੇਗਾ ਵਾਲਾ ਚੱਲ ਰਿਹਾ ਪਿੰਡਾਂ 'ਚ ਉਹ ਵੀ ਖਤਮ, ਇੱਥੇ ਕੁਛ ਵੀ ਨਹੀਂ ਰਹਿਣਾ, ਇੰਡਸਟਰੀ ਹੋਊਗੀ, ਸ਼ਹਿਰੀ ਏਰੀਆ ਹੋਊਗਾ। ਇਸ ਕਰਕੇ ਜਿਹੜਾ ਇਹ ਹੈਗਾ ਨਾ ਉਪਜਾਊ ਜ਼ਮੀਨਾਂ, ਉਹਨਾਂ ਨੂੰ ਨਹੀਂ ਉਜਾੜਨਾ ਚਾਹੀਦਾ। ਪੰਜਾਬ ਦੇ ਵਿੱਚ ਪਏ ਨੇ, ਇੱਧਰ ਨੂੰ ਪਏ ਨੇ, ਆਹ ਰੋਪੜ ਏਰੀਏ ਦੇ ਵਿੱਚ ਪਏ ਨੇ, ਪਰ ਇਹ ਪਠਾਨਕੋਟ ਬੰਨੇ ਪਏ ਨੇ, ਉੱਧਰ ਨੂੰ ਜਾ ਕੇ ਲਾ ਲੈਣ ਇੰਡਸਟਰੀਆਂ, ਇੱਥੇ ਹੀ ਕਿਉਂ?
ਪਰ ਗੱਲ ਇਹ ਵੀ ਆਉਂਦੀ ਆ, ਕਈ ਲੋਕ ਹਲੇ ਤਿਆਰ ਨੇ।
ਉਹ ਲੋਕ ਕਿਹੜੇ ਨੇ ਆਪਣੀਆਂ ਜ਼ਮੀਨਾਂ ਦੇਣ ਵਾਸਤੇ ਜਿਹੜੇ ਤਿਆਰ ਹੋ ਗਏ ਨੇ? ਕਈ ਲੋਕ ਕਹਿੰਦੇ ਹਾਂ ਅਸੀਂ ਜ਼ਮੀਨ ਦੇਣ ਵਾਸਤੇ ਤਿਆਰ ਹਾਂ।
ਬਿਲਕੁਲ ਬਹੁਤ ਛੋਟਾ ਹਿੱਸਾ ਜਿਹੜੇ ਇਹ ਗੱਲ ਕਹਿੰਦੇ ਨੇ, ਜਿਨ੍ਹਾਂ ਦੀ ਹਾਲਤ ਇੰਨੀ ਕਮਜ਼ੋਰ ਹੋ ਚੁੱਕੀ ਹੈ ਕਿ ਜ਼ਮੀਨ ਵੇਚੇ ਬਿਨਾਂ ਕੋਈ ਹੱਲ ਨਹੀਂ ਹੈ, ਜਾਣੀ ਖੁਦਕਸ਼ੀ ਦੇ ਕੰਗਾਰ ਤੇ ਖੜੇ ਨੇ, ਉਹ ਇਹ ਸੋਚ ਰਹੇ ਨੇ। ਜਿਹੜੇ ਲੋਕ ਆਪਣਾ ਨਿਰਵਾਹ ਖੇਤੀ ਤੇ ਕਰ ਰਹੇ ਨੇ, ਉਹ ਨਹੀਂ ਸੋਚਦੇ ਗੱਲ।
ਤੁਸੀਂ ਗੱਲ ਕਹੀ ਵੀ ਇੰਡਸਟਰੀ ਆ ਜਾਊਗੀ, ਪਰ ਕਿੱਥੇ ਵੀ ਇੰਡਸਟਰੀ ਦੀ ਗੱਲ ਨਹੀਂ ਕੀਤੀ ਗਈ, ਅਰਬਨ ਐਸਟੇਟਸ ਦੀ ਗੱਲ ਕੀਤੀ ਗਈ ਹੈ। ਇਹ ਗੱਲ ਕੀਤੀ ਗਈ ਹੈ ਕੋਠੀਆਂ ਬਣਨਗੀਆਂ, ਕੋਠੀਆਂ ਦੇ ਵਿੱਚ ਪਾਰਕ ਬਣਨਗੇ, ਪਾਰਕ ਦੇ ਵਿੱਚ ਹੋਰ ਬੜੀਆਂ ਚੀਜ਼ਾਂ, ਹੋਰ ਬੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਸਕੂਲਸ ਬਣਨਗੇ, ਇਹ ਚੀਜ਼ਾਂ ਅਰਬਨ ਐਸਟੇਟ ਦੀ ਗੱਲ ਕੀਤੀ ਹੈ, ਇੰਡਸਟਰੀ ਦੀ ਕਿੱਥੇ ਵੀ ਗੱਲ ਨਹੀਂ ਕੀਤੀ।
ਦੇਖੋ, ਤੁਸੀਂ ਉਹਨੂੰ ਚੰਗੀ ਤਰ੍ਹਾਂ ਗੌਰ ਨਾਲ ਪੜੋ। ਤਿੰਨ ਬਣਾਏ ਨੇ ਉਹਦੇ 'ਚ, ਰਿਹਾਇਸ਼ੀ ਏਰੀਆ, ਠੀਕ ਹੈ, ਦੂਜਾ ਹੈਗਾ ਕਮਰਸ਼ੀਅਲ ਏਰੀਆ ਜਿੱਥੇ ਸ਼ੋਰੂਮ ਵਗੈਰਾ ਬਣਨੇ ਨੇ, ਉਦੋਂ ਅੱਗੇ ਇੰਡਸਟਰੀ ਏਰੀਆ। ਹਾਂ, ਹੈ ਕਿ ਉਹਨੂੰ ਇੰਡਸਟਰੀ ਲੁਧਿਆਣੇ ਦੇ ਵਿੱਚ ਪਹਿਲਾਂ ਹੀ ਇੰਡਸਟਰੀ ਬਥੇਰੀ ਆ, ਤੇ ਉਸ ਨੂੰ ਵਧਾਉਣਾ ਫਲਾਉਣਾ ਅਸਲ ਦੇ ਵਿੱਚ, ਬਾਹਰੋਂ ਨਹੀਂ ਕਿਸੇ ਨੇ ਆਉਣਾ, ਉਹੀ ਇੰਡਸਟਰੀ ਨੂੰ ਵਧਾਉਣਾ ਫਲਾਉਣਾ ਇੱਥੇ।
ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ।
ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟੇ ਹਾਂ, ਤਾਂ ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਲਈ ਹੋਏਗੀ, ਸਮਝੀ ਹੋਏਗੀ ਵੀ ਕਿਸ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਵੀ ਇਸ ਦਾ ਵਿਰੋਧ ਕਰ ਰਹੀਆਂ, ਵੀ ਅਸਲ ਦੇ ਵਿੱਚ ਜ਼ਰੂਰ ਸਰਕਾਰ ਤਾਂ ਇਸ ਦੇ ਫਾਇਦੇ ਗਿਣਾ ਰਹੀ ਆ, ਪਰ ਫੀਲਡ ਤੇ ਕੀ ਇਸ ਦੇ ਫਾਇਦੇ ਆ ਕਿ ਗਰਾਊਂਡ ਜ਼ੀਰੋ ਤੇ ਰਿਪੋਰਟ ਜੇ ਆਪਾਂ ਕਰਦੇ ਆ ਤਾਂ ਅਸਲ ਦੇ ਵਿੱਚ ਪਿੰਡ ਵਾਸੀ ਕੀ ਕਹਿੰਦੇ? ਕਈ ਪਿੰਡਾਂ ਵਿੱਚ ਅਸੀਂ ਗਏ ਵੀ ਆ ਪਹਿਲਾਂ, ਤੇ ਉਹਨਾਂ ਦਾ ਕਹਿਣਾ ਸੀਗਾ ਵੀ ਸਾਨੂੰ ਹਜੇ ਤੱਕ ਇਹ ਤਾਂ ਸਮਝ ਹੀ ਨਹੀਂ ਆ ਪਾਇਆ ਵੀ ਹੋ ਕੀ ਰਿਹਾ। ਜ਼ਰੂਰ ਇਹਨਾਂ ਦੇ ਬੰਦੇ ਸਰਕਾਰ ਦੇ ਆਂਦੇ ਆ, ਸਮਝਾਉਂਦੇ ਵੀ ਆ, ਪਰ ਸਾਨੂੰ ਫਾਇਦਾ ਹਜੇ ਤੱਕ ਇਸ ਦਾ ਕੋਈ ਵੀ ਸਮਝ ਨਹੀਂ ਆ ਪਾਇਆ। ਸੋ ਇਸੇ ਤਰੀਕੇ ਨਾਲ ਇਸ ਮਸਲੇ ਨੂੰ ਲੈ ਕੇ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਜਿਹੜੀ ਆ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਬਰਜੋਤ ਸਿੰਘ।